ਤੇ ਪਾਕਿਸਤਾਨ ਇੰਡੀਆ ਦਾ ਜਿਹੜਾ ਮੈਚ ਹੋਇਆ ਆ, ਇਹ ਨੰਬਰ ਇੱਕ ਹੋਇਆ, ਵਨ ਸਾਈਡਡ ਮੈਚ ਹੋਇਆ ਆ ਇਹ। ਮੈਂ ਐਨ ਪੂਰੇ ਨਜ਼ਾਰੇ ਬੰਨ੍ਹ ਛੱਡੇ ਆ ਆਪਣੇ ਇੰਡੀਆ ਨੇ।
ਲੈ ਵੀ ਸੁਣੀ ਭਰਾ ਭੰਗੜੇ ਵਿਖਾਉਂਦੇ ਜੀ। ਇੱਧਰ ਆਈਏ, ਇੱਧਰ ਸਾਡੇ ਗਰੁੱਪ ਵੱਲ
बड़ी जीत, इकसठ रन से जीत, बॉल जीता पाकिस्तान।
ਇੱਧਰ ਆਓ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ?
ਮੈਂ ਕਿਹਾ ਇੰਡੀਆ ਨੇ ਕਮਾਲ ਕਰਤਾ, ਪਾਕਿਸਤਾਨ ਦੇ ਚਾਚੇ ਨੂੰ ਹਰਾਤੇ ਹੈ।
ਹੈਂ,
ਪਾਕਿਸਤਾਨ ਦਾ ਚਾਚਾ ਨੂੰ ਹਰਾਤੇ, ਅਸੀਂ ਨੂੰ ਹਰਾਤੇ ਹੈ।
ਰੁਆਤਾ ਨੂੰ, ਰੁਆਤਾ, ਰੁਆਤਾ।
ਕੀ ਕਹਿਣਾ ਚਾਹੋਗੇ, ਕੌਣ ਫੇਵਰੇਟ?
ਇੰਡੀਆ ਇੰਡੀਆ ਦੀ ਜਿੱਤ ਜੋ ਬੱਲੇਬਾਜ਼ੀ ਇਸ਼ਾਂਤ ਸ਼ਰਮਾ ਨੇ ਕੀਤੀ, ਇਸ਼ਾਨ ਕਿਸ਼ਨ ਨੇ, ਉਹਨੇ ਤਾਂ ਹਰਾਤਾ ਹੈ।
ਉਹ ਭਾਜੀ ਹਰਾਤਾ, ਰੋਲਤਾ, ਮਿੱਟੀ ਚ ਰੋਲਤਾ ਉਹਨਾਂ ਨੂੰ।
ਉਹ ਸਾਰੇ ਪਾਕਿਸਤਾਨ ਰੋਤੇ ਆਪਾਂ। ਜਿਹੜੇ ਚਾਚਾ ਪਾਕਿਸਤਾਨੀ ਕਹਿੰਦਾ ਸੀ ਮੈਂ ਜਿੱਤਾਂਗਾ, ਉਹਨੂੰ ਸਭ ਰੋਣ ਲੱਗ ਪਿਆ। ਉਹ ਕਹਿੰਦਾ ਮੈਨੂੰ ਲਈ ਉੱਥੋਂ।
ਉਹ ਭਾਜੀ ਰੋਲਤਾ, ਰੋਲਤਾ।
ਪਾਕਿਸਤਾਨ ਇੰਡੀਆ ਦੀ ਬੱਲੇ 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 ਬੱਲੇ। ਆਓ ਜੀ ਆਓ, ਹਿੱਪ ਹੁਰੇ, ਹਿੱਪ ਹਿੱਪ ਹੁਰੇ।
ਇੱਧਰ, ਓ ਇੱਧਰ।
ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ?
ਜਿੱਤ, ਸਾਰੇ ਜਿੱਤ ਗਏ, ਇੰਡੀਆ ਜਿੱਤ ਗਿਆ ਵੇ।
ਹਾਂਜੀ, ਕੀ ਕਹਿਣਾ ਚਾਹੋਗੇ, ਅੱਜ ਇੰਡੀਆ ਜਿੱਤਿਆ ਜੀ, ਕੀ ਕਹੋਗੇ?
ਕੀ ਕਹਿਣਾ ਚਾਹੋਗੇ ਅੱਬੇ ਜੀ?
ਨਹੀਂ, ਬਹੁਤ ਖੁਸ਼ੀ ਇੰਡੀਆ ਜਿੱਤੇ।
ਬਹੁਤ ਖੁਸ਼ੀ ਹੈ ਜੀ, ਇੰਡੀਆ ਜਿੱਤ ਗਿਆ।
ਇਹ ਫੜੋ ਮਾਈਕ ਜੀ।
ਨਹੀਂ ਨਹੀਂ, ਮਾਈਕ ਫੜਨਾ ਨਹੀਂ ਬਸ।
ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਕਿ ਨੌਜਵਾਨਾਂ 'ਚ ਖੁਸ਼ੀ ਦੀ ਲਹਿਰ ਹੈ ਤੇ ਜਿਹੜੇ ਇਸ ਵੇਲੇ ਨੱਚਦੇ ਟੱਪਦੇ ਨਜ਼ਰ ਆ ਰਹੇ ਨੇ। ਹਾਂਜੀ ਸਰ, ਕੀ ਕਹਿਣਾ ਚਾਹੋਗੇ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਲੱਗਾ ਮੈਚ ਅੱਜ ਦਾ, ਪਰ ਇਹ ਵਨ ਸਾਈਡਡ ਹੋ ਗਿਆ ਹੋਇਆ।
ਹੂੰ
ਜੇ ਇੰਗਲੈਂਡ ਥੋੜਾ ਜਿਹਾ,
ਜੀ
ਵੈਰੀ ਨਾਈਸ, ਥੋੜਾ ਜਿਹਾ ਜੇ ਪਾਕਿਸਤਾਨ ਖੇਡਦਾ ਜ਼ਿਆਦਾ ਮਜ਼ਾ ਆਉਂਦਾ, ਐਂਡ ਵਾਲੀ ਬੋਲ ਤੱਕ ਜਾਂਦੀ ਗੇਂਦ ਤੇ ਜ਼ਿਆਦਾ ਮਜ਼ਾ ਆਉਂਦਾ।
ਹੂੰ ਹੂੰ
ਪਰ ਮੈਂ ਇੰਗਲੈਂਡ ਤੋਂ ਆਇਆ, ਚਲੋ ਇਦਾਂ ਉੱਥੇ ਵੀ ਅਸੀਂ ਬਹੁਤ ਚੈਸਰ ਕਰਦੇ ਹਾਂ, ਅਸੀਂ ਉੱਥੇ ਬਹੁਤ ਇੰਜੋਏ ਕਰਦੇ ਹਾਂ ਮੈਚ ਦਾ, ਪਰ ਇਦਾਂ ਹੈਗਾ ਵੀ ਇੱਥੋਂ ਵਾਲਾ ਮਾਹੌਲ ਹੀ ਬੜਾ ਵੱਖਰਾ ਆ।
ਹੂੰ ਜੀ ਜੀ ਬਿਲਕੁਲ।
Thank you.
Full footage, full footage.
ਬਸ ਯਾਰ ਬਾਈ, okay bye. I my love India, first time ਯਾਰ।
ਕੀ ਕਹਿਣਾ ਚਾਹੋਗੇ?
ਮੈਂ ਅੱਜ ਕਹਿਣਾ ਚਾਹੁੰਦਾ ਜੀ, ਮੈਂ ਰਣਜੀਤ ਐਵਨਿਊ ਦੀ ਮਾਰਕੀਟ 'ਚ ਖੜੇ ਹੋਏ ਆ ਜੀ ਅਸੀਂ ਸਾਰੇ ਵੀਰ ਭਰਾ। ਬਹੁਤ ਵਧੀਆ ਸਕਰੀਨ, ਬਹੁਤ ਵਧੀਆ ਅਰੇਂਜਮੈਂਟ, ਟੇਬਲਸ ਇੱਥੇ ਲੱਗੇ ਹੋਏ ਨੇ, ਬਹੁਤ ਵਧੀਆ ਮਾਹੌਲ ਬਣਿਆ ਹੋਇਆ ਹੈ।
ਅੱਜ ਮੈਚ ਜਿੱਤਿਆ, ਕੀ ਕਹਿਣਾ ਚਾਹੁੰਦੇ ਹੋ?
ਸਕੌਚ ਪਹਿਲਾਂ ਦੇ ਮੈਚ ਦੀ ਖੁਸ਼ੀ ਬਹੁਤ ਜ਼ਿਆਦਾ ਸਾਰੇ ਇੰਡੀਆ ਨੂੰ, ਬਹੁਤ ਵਧੀਆ ਸਾਰਾ ਕੁਝ, ਬਹੁਤ ਵੀਰ ਭਰਾਵਾਂ ਨੇ ਇੰਜੋਏ ਕੀਤਾ, ਇੰਡੀਆ ਮੈਚ ਜਿੱਤਿਆ। ਚਲੋ ਜੀ, ਚੱਕ ਦੇ ਇੰਡੀਆ, ਵਧੀਆ ਜੀ ਸਾਰਾ ਕੁਝ।
ਕੀ ਕਿੰਨਾ ਇੰਪੋਰਟੈਂਟ ਹੁੰਦਾ ਇੰਡੀਆ ਪਾਕਿਸਤਾਨ ਦਾ ਮੈਚ?
ਉਹ ਤੁਹਾਨੂੰ ਪਤਾ ਆ ਜੀ, ਸਾਰੇ ਵਰਲਡ ਦੇ ਅੱਖ ਇਹਦੇ ਤੇ ਹੁੰਦੀ ਆ। ਸਾਰੇ ਦੂਰ ਦਰਾਡੇ ਬੈਠੇ ਭਰਾਵਾਂ ਨੂੰ ਵੀ ਇਹਦੀ ਉਡੀਕ ਹੁੰਦੀ ਆ ਵੀ ਕਿਹੜੇ ਵੇਲੇ ਇੰਡੀਆ ਪਾਕਿਸਤਾਨ ਦਾ ਮੈਚ ਹੋਵੇ ਤੇ ਅਸੀਂ ਵੇਖੀਏ। ਤੇ ਉਹ ਇਹਨਾਂ ਨੇ ਸਕਰੀਨ ਲਾ ਕੇ, ਇੱਥੇ ਟੇਬਲਸ ਲਗਾ ਕੇ ਇੰਨਾ ਸੁ- ਵੇਖੋ ਤੁਸੀਂ ਚਾਰੇ ਪਾਸੇ ਇੰਨਾ ਮਾਹੌਲ ਵਧੀਆ ਹੋਇਆ ਪਿਆ।
ਬਹੁਤ ਵਧੀਆ, ਬਹੁਤ।
ਵੇਖੋ, ਬਹੁਤ ਵਧੀਆ ਮਾਹੌਲ ਇੱਥੇ ਇਹਨਾਂ ਨੇ ਕ੍ਰੀਏਟ ਕੀਤਾ ਹੋਇਆ। ਤੇ ਮੈਂ ਤੇ ਸਾਰਿਆਂ ਨੂੰ, ਆਪਣੇ ਵੀਰ ਭਰਾਵਾਂ ਨੂੰ ਕਹੂੰਗਾ, ਜੇ ਤੁਸੀਂ ਆਪਣੀ ਫੈਮਲੀਜ਼ ਨਾਲ ਆਉਣਾ ਆ ਤੇ ਇੱਥੇ ਜ਼ਰੂਰ ਆਓ, ਅਗਲਾ ਮੈਚ ਇੱਥੇ ਜ਼ਰੂਰ ਵੇਖੋ ਤੇ ਆਪਾਂ ਆਪਣੀ ਟੀਮ ਨੂੰ, ਇੰਡੀਆ ਨੂੰ ਜਿਤਾਈਏ।
ਉਹ ਵੀ ਪਾਕਿਸਤਾਨ ਇੰਡੀਆ ਦਾ। ਆਈਏ ਆਪਾਂ ਤੇ ਪਾਕਿਸਤਾਨ ਇੰਡੀਆ ਦਾ ਜਿਹੜਾ ਮੈਚ ਹੋਇਆ ਆ, ਇਹ ਨੰਬਰ ਇੱਕ ਹੋਇਆ, ਵਨ ਸਾਈਡਡ ਮੈਚ ਹੋਇਆ ਆ ਇਹ।
ਹੂੰ ਹੂੰ
ਮੈਂ ਐਨ ਪੂਰੇ ਨਜ਼ਾਰੇ ਬੰਨ੍ਹ ਛੱਡੇ ਆ ਆਪਣੇ ਇੰਡੀਆ ਨੇ। ਤੇ ਅਜੇ ਅਰਸ਼ਦੀਪ ਨਹੀਂ ਖਿਲਾਇਆ ਉਹਦੇ ਵਿੱਚ।
ਹੂੰ
ਅਰਸ਼ਦੀਪ ਖਿਲਾਇਆ, ਇਹਨਾਂ ਦੇ ਵਿਕਟਾਂ ਇਹਨਾਂ ਨੇ ਤੋੜ ਛੱਡਣੀਆਂ ਹੀ ਆ ਉਹਨੇ, ਠੀਕ ਆ।
ਹੂੰ
ਤੇ ਬੜਾ ਕੋ ਵਧੀਆ ਹੋਣਾ ਹੈਗਾ ਇੱਥੇ, ਠੀਕ ਆ।
ਹੂੰ
ਅਜੇ ਤੇ ਮ- ਮੈਂ ਤੇ ਉਮੀਦ ਲਾਈ ਕਿ ਇਹਨਾਂ ਸੌ ਵੀ ਨਹੀਂ ਟੱਪਣ ਦੇਣਾ, ਤੇ ਇਹ ਟੱਪ ਗਏ ਆ।
ਹੂੰ
ਕੋਈ ਗੱਲ ਨਹੀਂ, ਅਗਲੀ ਵਾਰ ਇਹਨਾਂ ਸੌ ਵੀ ਨਹੀਂ ਟੱਪਣ ਦੇਣਾ ਇਹਨਾਂ ਨੂੰ ਅਸੀਂ, ਠੀਕ ਆ।
ਠੀਕ।
ਬਹੁਤ ਵਧੀਆ ਹੋ ਗਿਆ। ਅਰਸ਼ਦੀਪ ਨਹੀਂ ਖਿਲਾਇਆ, ਅਗਲੀ ਵਾਰ ਖੇਡੇਗਾ ਤੇ ਇਹਨਾਂ ਦੀਆਂ ਵਿਕਟਾਂ ਤੋੜੇਗਾ।
ਪਾਕਿਸਤਾਨ ਦਾ ਮੈਚ ਸੀਗਾ ਜੀ। ਇੱਥੇ ਸਾਰੇ ਰਣਜੀਤ ਐਵਨਿਊ 'ਚ ਸਾਡੇ ਕੋਲ ਸਕਰੀਨ ਲੱਗੀ ਸੀਗੀ, ਸਾਰੇ ਲੋਕਾਂ ਦੀ ਕਹਿਣ ਤੇ ਸਕਰੀਨ ਲਗਾਈ ਗਈ ਤੇ ਇੱਥੇ ਇੰਡੀਆ ਪਾਕਿਸਤਾਨ ਦਾ ਮੈਚ ਹੋਇਆ ਤੇ ਸਾਰੀ ਦੁਨੀਆ ਨੇ ਬਹੁਤ ਜ਼ਿਆਦਾ ਇੰਜੋਏ ਕੀਤਾ ਜੀ। ਜੇ ਜਿੱਤ ਦੇ ਉੱਤੇ ਹਿੰਦੁਸਤਾਨ ਪਾਕਿਸਤਾਨ ਦਾ ਮੈਚ ਤੇ ਜਦੋਂ ਵੀ ਲੱਗਦਾ ਜੀ, ਦੁਨੀਆ 'ਚ ਮਿਸਾਲਾਂ ਬਣਦੀਆਂ, ਇਹਨੂੰ ਦੁਨੀਆ ਵੇਖਣ ਆਉਂਦੀ ਹੈ।
ਹੂੰ ਕੀ ਕਹਿਣਾ ਚਾਹੋਗੇ ਜਿੱਤ ਦੇ ਉੱਤੇ? ਹੂੰ
ਸਾਡੇ ਕਹਿਣ ਦੀ ਲੋੜ ਨਹੀਂ, ਹਿੰਦੁਸਤਾਨ ਪਾਕਿਸਤਾਨ ਦਾ ਮੈਚ ਜਦੋਂ ਵੀ ਹੁੰਦਾ ਹੈ, ਆਲ ਵਰਲਡ ਇਹਨੂੰ ਮੈਚ ਨੂੰ ਦੇਖਦਾ। ਜਿਹਨੂੰ ਕ੍ਰਿਕਟ ਦਾ ਸ਼ੌਂਕ ਉਹ ਵੀ ਦੇਖਦਾ, ਜਿਹਨੂੰ ਨਹੀਂ ਸ਼ੌਂਕ ਆ ਉਹ ਵੀ ਦੇਖਦਾ ਜੀ।
ਤੇ ਅੱਜ ਜਿਹੜਾ ਇੱਥੇ ਸਕਰੀਨ ਦਾ ਕਿਉਂ ਉਪਰਾਲਾ ਕੀਤਾ ਗਿਆ?
ਇਹ ਸਕਰੀਨ ਦਾ ਉਪਰਾਲਾ ਲੋਕਾਂ ਦੇ ਕਹਿਣ ਤੇ ਕੀਤਾ ਗਿਆ ਜੀ। ਸਾਰੇ ਲੋਕ, ਤੁਹਾਨੂੰ ਪਤਾ ਜੀ, ਸਾਡੇ ਪੰਜਾਬ ਦੇ ਵਿੱਚ ਜੇ ਕ੍ਰਿਕਟ ਦੀ ਗੱਲ ਕੀਤੀ ਜਾਵੇ, ਹਿੰਦੁਸਤਾਨ 'ਚ ਕ੍ਰਿਕਟ ਦੀ ਗੱਲ ਕੀਤੀ ਜਾਵੇ ਤੇ ਸਭ ਤੋਂ ਵੱਡੇ ਜਿਹੜਾ ਸ਼ੌਂਕ ਹੈ ਲੋਕਾਂ ਨੂੰ ਗੇਮ ਦਾ, ਉਹ ਕ੍ਰਿਕਟ ਦਾ ਹੈ। ਤੇ ਕ੍ਰਿਕਟ ਦਾ ਸ਼ੌਂਕ ਨੂੰ ਵੇਖਦੇ ਇੱਥੇ ਸਕਰੀਨ ਲਗਾਈ ਗਈ ਹੈ ਤੇ ਲੋਕਾਂ ਨੇ ਸਕਰੀਨ ਦਾ ਪੂਰਾ ਇੰਜੋਏ ਕੀਤਾ।